ਮੈਂ ਰੇਹੜੀ ਲਾ ਨਹੀਂ ਰਿਹਾ, ਦੂਜਾ ਬੰਦਾ ਆ ਕੇ ਰੇਹੜੀ ਲਾਉਣ ਲੱਗ ਗਿਆ, ਅੱਜ ਮੈਨੂੰ ਐ ਲੱਗਣ ਲੱਗ ਗਿਆ ਕਿ ਉਹ ਕਿਉਂ ਰੇਹੜੀ ਲਾਈ ਖੜ੍ਹਾ। ਮੈਂ ਰਕਸ਼ਾ ਚਲਾ ਨਹੀਂ ਰਿਹਾ, ਦੂਜਾ ਬੰਦਾ ਆ ਕੇ ਰਕਸ਼ਾ ਚਲਾਉਣ ਲੱਗ ਗਿਆ, ਅੱਜ ਸਾਨੂੰ ਉਹ ਮਾੜਾ ਲੱਗਣ ਲੱਗ ਗਿਆ। ਮੈਂ ਕਿਸੇ ਦੀ ਨੌਕਰੀ ਕਰਨ ਨੂੰ ਤਿਆਰ ਨਹੀਂ ਹੁੰਦਾ, ਜਿੱਦਣ ਉਹ ਦੂਜਾ ਬੰਦਾ ਆ ਕੇ ਖੜ੍ਹ ਗਿਆ, ਅੱਜ ਮੈਨੂੰ ਮਾੜਾ ਲੱਗਣ ਲੱਗ ਗਿਆ। ਇਹ ਚੀਜ਼ਾਂ ਦੇਖ ਕੇ ਅੱਜ ਖੇਤੀ ਦਾ ਕੰਮ ਦੇਖ ਲਓ, ਪਹਿਲੇ ਖੇਤੀ 'ਚ ਕੌਣ ਕਰਦਾ ਸੀਗਾ? ਸਾਡੇ ਪੰਜਾਬੀ ਵੀਰ ਸਾਰੇ ਆਪ ਕਰਿਆ ਕਰਦੇ ਸੀਗੇ। ਇੱਕ ਟਾਈਮ ਆਇਆ, ਹੌਲੀ ਹੌਲੀ ਇੱਕ ਨੇ ਬਾਹਰੋਂ ਬੁਲਾਏ, ਦੂਜੇ ਨੇ ਬਾਹਰੋਂ ਬੁਲਾਏ, ਕਰਦੇ ਕਰਦੇ ਅੱਜ 90% ਲੇਬਰ ਬਾਹਰੋਂ ਆ ਰਹੀ ਹੈ। ਅੱਜ ਝੋਨਾ ਲਾਉਣ ਵਾਸਤੇ ਤੁਸੀਂ ਪੁੱਛ ਕੇ ਦੇਖੋ ਕਿਹੜਾ ਪੰਜਾਬੀ ਜਿਹੜਾ ਆਪ ਝੋਨਾ ਲਾਉਂਦਾ। ਅੱਜ ਇਹ ਚੀਜ਼ਾਂ ਦੇਖ ਕੇ ਜਦੋਂ ਅਸੀਂ ਨੋ ਡਾਊਟ ਕਿ ਹਰ ਚੀਜ਼ ਆਉਣ ਵਾਲੇ ਟਾਈਮ ਦੇ ਹਿਸਾਬ ਨਾਲ ਇੱਕ ਐਸਾ ਆਉਂਦਾ ਹੁੰਦਾ ਜਦੋਂ ਆਪਾਂ ਨੂੰ ਉਹ ਕਹਿੰਦਾ ਟਾਈਮ ਬਦਲਣ ਦੇ ਹਿਸਾਬ ਨਾਲ ਚੀਜ਼ਾਂ ਬਦਲਦੀਆਂ ਹੁੰਦੀਆਂ। ਠੀਕ ਹੈ, ਉਹ ਚੀਜ਼ ਦੇ ਵਿੱਚ ਅੱਜ ਐਡਵਾਂਸ ਹੋਈ ਹੈ, ਟੈਕਨੋਲੋਜੀ ਐਡਵਾਂਸ ਹੋਈ ਹੈ, ਤਾਂ ਕਈ ਚੀਜ਼ਾਂ ਹੈ ਜਿੱਥੇ ਅਸੀਂ ਕਹਿੰਦੇ ਹੁੰਦੇ ਸੀ ਵੀ ਯਾਰ ਇੱਕ ਬੰਦੇ ਨੇ 20 ਦਿਨ ਲਾ ਦੇਣੇ ਇੱਕ ਕਿੱਲੇ ਨੂੰ ਬੀਜਣ ਵਾਸਤੇ, ਅਤੇ ਇੱਥੇ ਅੱਜ 50 ਬੰਦੇ ਬੁਲਾ ਕੇ ਅਸੀਂ ਰਾਤੋਂ ਰਾਤ 20 ਕਿੱਲੇ ਲਾ ਲਾਂਗੇ, ਤਾਂ ਇਹ ਚੀਜ਼ ਵੀ ਕੋਈ ਗਲਤ ਨਹੀਂ ਹੈ। ਜੇ ਅੱਜ ਆਪਾਂ ਕੰਮ ਦੇ ਹਿਸਾਬ ਨਾਲ ਦੇਖਦੇ ਹਾਂ, ਪੈਸੇ ਦੇ ਹਿਸਾਬ ਨਾਲ ਦੇਖਦੇ ਹਾਂ, ਜਿਵੇਂ ਟਾਈਮ ਦੇ ਹਿਸਾਬ ਨਾਲ ਪੈਸਾ ਵਧਣ ਲੱਗ ਗਿਆ, ਪੈਸੇ ਦੀ ਇਨਕਮ ਵਧਣ ਲੱਗ ਗਈ, ਉਵੇਂ ਟਾਈਮ ਦੇ ਹਿਸਾਬ ਨਾਲ ਅੱਜ ਲੋਕਾਂ ਦੀ ਮੈਨ ਪਾਵਰ ਵੀ ਵਧਣ ਲੱਗ ਗਈ। ਕੰਮ ਦੀ ਘਾਟਾ ਕਿਸੇ ਨੂੰ ਵੀ ਨਹੀਂ ਹੈ। ਜੇ ਆਪਾਂ ਕਹੀਏ ਨਾ ਪੰਜਾਬੀਆਂ ਨੂੰ ਕੰਮ ਨਹੀਂ, ਕੰਮ ਦਾ ਘਾਟਾ ਨਹੀਂ ਹੈ, ਘਾਟਾ ਕਰਨ ਵਾਲੇ ਦੀ ਨੀਤ ਦਾ ਹੈ। ਜੇ ਅੱਜ ਕੋਈ ਕੰਮ ਕਰਨ ਵਾਲਾ ਹੈਗਾ ਤਾਂ ਬਹੁਤ ਪੰਜਾਬੀ ਦਿਖਾ ਦੇਣਾ ਤੁਹਾਨੂੰ ਜਿਨ੍ਹਾਂ ਨੇ ਇਹੋ ਜਿਹੇ ਵਧੀਆ ਕੰਮ ਕਰ ਰੱਖਿਆ, ਜਿਨ੍ਹਾਂ ਦਾ ਮੁਕਾਬਲਾ ਅੱਜ ਬਾਹਰ ਵਾਲੇ ਲੋਕ ਵੀ ਨਹੀਂ ਕਰ ਸਕਦੇ। ਇਹ ਸਿਰਫ ਆਪਣੀ ਸੋਚ ਦੇ ਵਿੱਚ ਫਰਕ ਹੈ, ਹੋਰ ਕੋਈ ਫਰਕ।